ਕਹਿੰਦਾ ਕਿ ਮਿਸਤਰੀ ਲੱਗੇ ਹੋਏ ਨੇ। ਇਹਨੂੰ ਮਿਸਤਰੀਆਂ ਨੇ ਕੀ ਕਰਨਾ? ਕਿ ਮਿਸਤਰੀ ਲਏ ਮੱਖੀਆਂ ਕੱਢਣ ਵਾਸਤੇ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਨੇਸ਼।
ਤੁਹਾਡੀ ਇਹ ਕਰੋ ਜੀ ਸੀਜ਼ ਇਹ।
ਬਾਊ ਜੀ, ਘਿਓ ਘਰੋਂ ਵੀ ਇੱਥੇ ਮਤਲਬ ਕਦੇ ਵੀ ਐ ਮੈਂ ਤੁਹਾਨੂੰ ਜਿਹਦੀ ਮੱਥੇ ਮਰਜ਼ੀ ਮਤਲਬ ਤੁਸੀਂ ਲੈ ਜਾਓ ਮੈਨੂੰ, ਮੈਂ ਇਸ ਗੱਲ ਤੁਹਾਨੂੰ ਸਹੁੰ ਦੇਣ ਨੂੰ ਤਿਆਰ ਹਾਂ, ਕੋਈ ਗਲਤ ਕੰਮ ਨਹੀਂ। ਅਸੀਂ ਮਤਲਬ ਐਵੇਂ ਅਸੀਂ ਜਿਸ ਬੰਦੇ ਕੋਲੋਂ ਨਾ ਲੱਕੜ ਲੈਂਦੇ ਕਿਸੇ ਬੰਦੇ ਕੋਲੋਂ, ਉਹ ਲੱਕੜ ਲੈਣ ਕਰਕੇ ਉਹਨੇ ਸ਼ਿਕਾਇਤ ਕਰਤੀ, ਲੱਕੜ ਬੰਦ ਕਰ ਦਿੱਤੀ, ਬਸ ਆਹ ਗੱਲ ਹੈ।
ਉਹਨਾਂ ਦਾ ਕਰ ਦਿੱਤਾ, ਪਿਕਚਰ ਤਾਂ ਸਾਹਮਣੇ ਹੀ ਹੈ।
ਹੋਰ ਕੋਈ।
ਫਿਰ ਜੀ ਅਸੀਂ ਚੈਕਿੰਗ ਦੇ ਦੌਰਾਨ ਸਾਨੂੰ ਪਾਇਆ ਗਿਆ ਵਾਕਿਆ ਦੇ ਵਿੱਚ ਇੱਥੇ ਗੰਦਗੀ ਹੈ ਔਰ ਜਿਹੜਾ ਮਾਲ ਇੰਨੀ ਮਾਤਰਾ 'ਚ ਘਿਓ ਹੋਣਾ ਨਹੀਂ ਚਾਹੀਦਾ ਜਿੰਨਾ ਇਹਨਾਂ ਨੇ ਰੱਖਿਆ ਹੋਇਆ। ਆਹ ਦੇਖੋ ਜੀ, ਆਹ ਘਿਓ ਪਿਆ ਹੋਇਆ, ਹੋਰ ਵੀ ਛਾਨਬੀਨ ਚੱਲਦੀ ਪਈ ਹੈਗੀ ਆ। ਆਹ ਪਿਆ ਦੇਖੋ ਘਿਓ ਜੀ, ਔਰ ਆਹ ਲਸਣ ਦਿਖਾਉਂਦੇ ਜੀ। ਆਹ ਦੇਖੋ ਕਿੰਨੀ ਕਿੰਨੀ ਦੇ ਅੰਦਰ ਫੰਗਸ ਲੱਗੀ ਹੋਈ ਹੈ, ਗੁਲਾਬੀ ਗੁਲਾਬੀ ਰੰਗ ਹੋਇਆ ਪਿਆ ਇਹਦਾ ਜੀ, ਗੁਲਾਬੀ ਕਲਰ ਹੋਇਆ ਪਿਆ ਦੇਖੋ ਜੀ।
ਇਹ ਆਪਣੇ ਡਿਸਟ੍ਰਿਕਟ ਹੈਲਥ ਅਫਸਰ, ਅਸੀਂ ਡਿਸਟ੍ਰਿਕਟ ਹੈਲਥ ਸੇਫਟੀ ਅਫਸਰ ਸਾਹਿਬ ਆਏ ਨੇ।
ਜੀ ਜੀ।
ਤੇ ਉਹਨਾਂ ਦੀ ਟੀਮ ਆਈ ਹੈ ਨਾਲ। ਉਹਨਾਂ ਨੂੰ ਕੋਈ ਇੱਥੇ ਇਨਫੋਰਮੇਸ਼ਨ ਆਈ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਕੰਪਲੇਂਟ ਆਈ ਵੀ ਇੱਥੇ ਨਕਲੀ ਘਿਓ ਸਟਾਕ ਕਰਕੇ ਵੇਚਿਆ ਜਾ ਰਿਹਾ। ਦੇਖੋ ਜੀ, ਇਹਦੇ ਬਾਰੇ ਜਾਣਕਾਰੀ ਤਾਂ ਵੈਸੇ ਇਹਨਾਂ ਨੂੰ ਜ਼ਿਆਦਾ, ਪਰ ਦੇਖਣ ਤੇ ਲੱਗਦਾ ਵੀ ਇਹ ਬਾਕੀ ਇੱਥੇ ਜਿਵੇਂ ਦੱਸ ਰਹੇ ਵੀ ਇੱਥੇ ਚੂਹਿਆਂ ਦੀ ਜਿਹੜੀ ਹੈਗੀ ਆ ਉਹ ਵੇਸਟੇਜ ਪਈ ਹੋਈ ਆ। ਆਹ ਦੇਖੋ ਤੁਸੀਂ ਤੁਹਾਡੇ ਸਾਹਮਣੇ, ਇਹੀ ਆਪਣੇ ਲੋਕਾਂ ਨੂੰ ਖਵਾਇਆ ਜਾ ਰਿਹਾ। ਬਾਕੀ ਇਹਨਾਂ ਦੇ ਵੱਲੋਂ ਫੂਡ ਸੈਂਪਲ ਰਿਪੋਰਟ ਦੇਣਗੇ ਆਪਾਂ ਨੂੰ, ਆਪਾਂ ਫਿਰ ਬਣਦੀ ਕਾਰਵਾਈ ਉਸ ਹਿਸਾਬ ਨਾਲ ਕਰਾਂਗੇ।
ਫਿਰ ਜੀ ਅਸੀਂ ਚੈਕਿੰਗ ਦੇ ਦੌਰਾਨ ਸਾਨੂੰ ਪਾਇਆ ਗਿਆ ਵਾਕਿਆ ਦੇ ਵਿੱਚ ਇੱਥੇ ਗੰਦਗੀ ਹੈ ਔਰ ਜਿਹੜਾ ਮਾਲ ਇੰਨੀ ਮਾਤਰਾ 'ਚ ਘਿਓ ਹੋਣਾ ਨਹੀਂ ਚਾਹੀਦਾ ਜਿੰਨਾ ਇਹਨਾਂ ਨੇ ਰੱਖਿਆ ਹੋਇਆ। ਆਹ ਦੇਖੋ ਜੀ, ਆਹ ਘਿਓ ਪਿਆ ਹੋਇਆ, ਹੋਰ ਵੀ ਛਾਨਬੀਨ ਚੱਲਦੀ ਪਈ ਹੈਗੀ ਆ। ਆਹ ਪਿਆ ਦੇਖੋ ਘਿਓ ਜੀ, ਔਰ ਆਹ ਲਸਣ ਦਿਖਾਉਂਦੇ ਜੀ। ਆਹ ਦੇਖੋ ਕਿੰਨੀ ਕਿੰਨੀ ਦੇ ਅੰਦਰ ਫੰਗਸ ਲੱਗੀ ਹੋਈ ਹੈ, ਗੁਲਾਬੀ ਗੁਲਾਬੀ ਰੰਗ ਹੋਇਆ ਪਿਆ ਇਹਦਾ ਜੀ, ਗੁਲਾਬੀ ਕਲਰ ਹੋਇਆ ਪਿਆ ਦੇਖੋ ਜੀ।
ਇਹ ਆਪਣੇ ਡਿਸਟ੍ਰਿਕਟ ਹੈਲਥ ਅਫਸਰ, ਅਸੀਂ ਡਿਸਟ੍ਰਿਕਟ ਹੈਲਥ ਸੇਫਟੀ ਅਫਸਰ ਸਾਹਿਬ ਆਏ ਨੇ।
ਜੀ ਜੀ।
ਤੇ ਉਹਨਾਂ ਦੀ ਟੀਮ ਆਈ ਹੈ ਨਾਲ। ਉਹਨਾਂ ਨੂੰ ਕੋਈ ਇੱਥੇ ਇਨਫੋਰਮੇਸ਼ਨ ਆਈ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਕੰਪਲੇਂਟ ਆਈ ਵੀ ਇੱਥੇ ਨਕਲੀ ਘਿਓ ਸਟਾਕ ਕਰਕੇ ਵੇਚਿਆ ਜਾ ਰਿਹਾ। ਦੇਖੋ ਜੀ, ਇਹਦੇ ਬਾਰੇ ਜਾਣਕਾਰੀ ਤਾਂ ਵੈਸੇ ਇਹਨਾਂ ਨੂੰ ਜ਼ਿਆਦਾ, ਪਰ ਦੇਖਣ ਤੇ ਲੱਗਦਾ ਵੀ ਇਹ ਬਾਕੀ ਇੱਥੇ ਜਿਵੇਂ ਦੱਸ ਰਹੇ ਵੀ ਇੱਥੇ ਚੂਹਿਆਂ ਦੀ ਜਿਹੜੀ ਹੈਗੀ ਆ ਉਹ ਵੇਸਟੇਜ ਪਈ ਹੋਈ ਆ। ਆਹ ਦੇਖੋ ਤੁਸੀਂ ਤੁਹਾਡੇ ਸਾਹਮਣੇ, ਇਹੀ ਆਪਣੇ ਲੋਕਾਂ ਨੂੰ ਖਵਾਇਆ ਜਾ ਰਿਹਾ। ਬਾਕੀ ਇਹਨਾਂ ਦੇ ਵੱਲੋਂ ਫੂਡ ਸੈਂਪਲ ਰਿਪੋਰਟ ਦੇਣਗੇ ਆਪਾਂ ਨੂੰ, ਆਪਾਂ ਫਿਰ ਬਣਦੀ ਕਾਰਵਾਈ ਉਸ ਹਿਸਾਬ ਨਾਲ ਕਰਾਂਗੇ।
ਫਿਰ ਜੀ ਅਸੀਂ ਚੈਕਿੰਗ ਦੇ ਦੌਰਾਨ ਸਾਨੂੰ ਪਾਇਆ ਗਿਆ ਵਾਕਿਆ ਦੇ ਵਿੱਚ ਇੱਥੇ ਗੰਦਗੀ ਹੈ ਔਰ ਜਿਹੜਾ ਮਾਲ ਇੰਨੀ ਮਾਤਰਾ 'ਚ ਘਿਓ ਹੋਣਾ ਨਹੀਂ ਚਾਹੀਦਾ ਜਿੰਨਾ ਇਹਨਾਂ ਨੇ ਰੱਖਿਆ ਹੋਇਆ। ਆਹ ਦੇਖੋ ਜੀ, ਆਹ ਘਿਓ ਪਿਆ ਹੋਇਆ, ਹੋਰ ਵੀ ਛਾਨਬੀਨ ਚੱਲਦੀ ਪਈ ਹੈਗੀ ਆ। ਆਹ ਪਿਆ ਦੇਖੋ ਘਿਓ ਜੀ।
ਔਰ ਆਹ ਤੁਹਾਨੂੰ ਦਿਖਾਉਂਦੇ ਹਾਂ ਜੀ, ਆਹ ਦੇਖੋ ਕਿੱਡੀ ਕਿੰਨੀ ਰੰਗ congress ਲੱਗੀ ਹੈ, ਗੁਲਾਬੀ ਗੁਲਾਬੀ ਰੰਗ ਹੋਇਆ ਪਿਆ ਇਹਦਾ ਜੀ, ਗੁਲਾਬੀ ਕਲਰ ਹੋਇਆ ਪਿਆ ਦੇਖੋ ਜੀ।
ਇਹ ਆਪਣੇ ਡਿਸਟ੍ਰਿਕਟ ਹੈਲਥ ਅਫਸਰ, ਅਸੀਂ ਡਿਸਟ੍ਰਿਕਟ ਹੈਲਥ ਸੇਫਟੀ ਅਫਸਰ ਸਾਹਿਬ ਆਏ ਨੇ।
ਜੀ ਜੀ।
ਉਹਨਾਂ ਦੀ ਟੀਮ ਆਈ ਹੈ ਨਾਲ, ਉਹਨਾਂ ਨੂੰ ਕੋਈ ਇੱਥੇ ਇਨਫੋਰਮੇਸ਼ਨ ਆਈ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਕੰਪਲੇਂਟ ਆਈ ਵੀ ਇੱਥੇ ਨਕਲੀ ਘਿਓ ਸਟਾਕ ਕਰਕੇ ਵੇਚਿਆ ਜਾ ਰਿਹਾ।
ਜੀ।
ਦੇਖੋ ਜੀ, ਇਹਦੇ ਬਾਰੇ ਜਾਣਕਾਰੀ ਤਾਂ ਵੈਸੇ ਇਹਨਾਂ ਨੂੰ ਜ਼ਿਆਦਾ, ਪਰ ਦੇਖਣ ਤੇ ਲੱਗਦਾ ਵੀ ਇਹ ਬਾਕੀ ਅੱਜ ਜਿਵੇਂ ਦੱਸ ਰਹੇ ਵੀ ਇੱਥੇ ਚੂਹਿਆਂ ਦੀ ਜਿਹੜੀ ਹੈਗੀ ਆ ਉਹ ਵੇਸਟੇਜ ਪਈ ਹੋਈ ਆ। ਆਹ ਦੇਖੋ ਤੁਸੀਂ ਤੁਹਾਡੇ ਸਾਹਮਣੇ, ਇਹੀ ਆਪਣੇ ਲੋਕਾਂ ਨੂੰ ਖਵਾਇਆ ਜਾ ਰਿਹਾ। ਬਾਕੀ ਇਹਨਾਂ ਦੇ ਵੱਲੋਂ ਫੂਡ ਸੈਂਪਲ ਹੋ ਗਏ ਆ, ਰਿਪੋਰਟ ਦੇਣਗੇ ਆਪਾਂ ਨੂੰ, ਆਪਾਂ ਫਿਰ ਬਣਦੀ ਕਾਰਵਾਈ ਉਸ ਹਿਸਾਬ ਨਾਲ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।